ਹਰਪ੍ਰੀਤ ਸਬ ਇੰਸਪੈਕਟਰ ਹੈ, ਉਹ ਨਾਂ ਲੈ ਕੇ ਕਹਿੰਦੀ ਕਿ ਇਹਦੇ ਥੱਪੜ ਮਾਰੋ, ਇਹਨੂੰ ਖਿੱਚ ਕੇ ਥਾਣੇ ਦੇ ਵਿੱਚ ਲਿਜਾਓ। ਜਦ ਕਿ ਮੈਨੂੰ ਥਾਣੇ ਦੇ ਵਿੱਚ ਲਿਜਾਇਆ ਜਾਂਦਾ, ਮੇਰੇ ਮੇਰੀ ਐਨਕ ਭੰਨੀ ਜਾਂਦੀ ਹੈ, ਮੇਰੇ ਤੇ ਡਾਂਗ ਨਾਲ ਜ਼ਬਰ ਕੀਤਾ ਜਾਂਦਾ ਹੈਗਾ। ਕੱਲੀ ਲੇਡੀਜ਼ ਪੁਲਿਸ ਨਹੀਂ, ਮਰਦ ਪੁਲਿਸ ਵੀ ਮਾਰਦੀ ਹੈਗੀ ਕਿ ਇਹਦਾ ਮੂੰਹ ਭੰਨੋ, ਇਹਨੂੰ ਅੰਦਰ ਲਿਆਓ ਥਾਣੇ ਤੇ, ਇਹਨੂੰ ਪਟਿਆਂ ਨਾਲ ਕੁੱਟਣਾ। ਡਾਂਗ ਸੋਟੀ ਨਾਲ ਕੁੱਟਿਆ ਤੇ ਇਹ ਕਹਿ ਕੇ ਕੁੱਟਿਆ ਕਿ ਹੁਣ ਤੁਸੀਂ ਸਟੇਜਾਂ ਤੇ ਬੋਲ ਕੇ ਦਿਖਾਇਓ। ਅਸੀਂ ਇਹਨਾਂ ਨੂੰ ਸਟੇਜਾਂ ਤੋਂ ਬੋਲਣਾ ਬੰਦ ਕਰਨਾ ਹੈਗਾ। ਹਾਂ, ਕਿ ਤੁਹਾਡੀਆਂ ਜਿਹੜੀਆਂ ਜ਼ਬਾਨਾਂ ਉਹ ਅਸੀਂ ਬੰਦ ਕਰਨੀਆਂ। ਅਸੀਂ ਅਗਰ ਤੁਸੀਂ ਚਾਹੇ ਸਾਡੇ ਗੋਲੀ ਮਾਰ ਲਓ, ਚਾਹੇ ਸਾਨੂੰ ਪੁੱਠੇ ਲਮਕਾ ਦਿਓ, ਸਾਡੀ ਆਵਾਜ਼ ਨਹੀਂ ਬੰਦ ਹੋ ਸਕਦੀ। ਇਹ ਆਵਾਜ਼ ਸੱਚ ਲਈ ਚੱਲ ਰਹੀ ਹੈ, ਇਹ ਆਵਾਜ਼ ਦਬਣੀ ਨਹੀਂ। ਬਹੁਤ ਵੱਡੀ ਪੱਧਰ ਤੇ ਗਾਲਾਂ ਕੱਢੀਆਂ ਨੇ, ਡਾਂਗਾਂ ਮਾਰੀਆਂ ਨੇ। ਸਾਡੇ ਜਿਹੜੇ ਬਜ਼ੁਰਗ ਹੈ, ਨੌਜਵਾਨ ਹੈ, ਬੁਰੀ ਤਰ੍ਹਾਂ ਕੁੱਟੇ ਆ ਉਹਨਾਂ ਨੇ, ਮੀਂਹ ਵਰਾਇਆ ਡਾਂਗਾਂ ਦਾ ਤੇ ਉਹਨਾਂ ਦੇ ਜਿਹੜੇ ਜਿਸਮ ਹੈ ਉਹਨਾਂ ਤੇ ਨੀਲ ਦੇ ਨਿਸ਼ਾਨ ਹੈ ਜਿਹੜੇ ਹਜੇ ਵੀ ਮੌਜੂਦ ਹੈ। ਚਾਰ ਜਣਿਆਂ ਨੇ ਪੁਲਿਸ ਵਾਲਿਆਂ ਨੇ ਫੜ ਕੇ ਸੜਕ ਤੇ ਸਿੱਟਿਆ ਕਿ ਹੁਣ ਧਰਨੇ ਚ ਆਉਂਗੇ। ਕਿ ਉਹ ਲੋਕਾਂ ਦਾ ਨਹੀਂ, ਉਹ ਜੋਕਾਂ ਦਾ। ਕਾਲੀ ਐਨਕ ਉਹਦੇ ਲੱਗੀ ਹੋਈ, ਉਹਨੂੰ ਲੋਕ ਤਾਂ ਦਿਸਦੇ ਨਹੀਂ, ਉਹਨੂੰ ਤਾਂ ਕਾਰਪੋਰੇਟ ਦਿਸਦੇ ਆ, ਕਾਰਪੋਰੇਟ ਦਿਸਦੇ ਆ। ਉਹਨਾਂ ਵਾਸਤੇ ਇੱਥੋਂ ਦੇ ਗਲੀਚੇ ਵਸਾਉਂਦਾ, ਅੰਮ੍ਰਿਤਸਰ ਦੇ ਵਿੱਚ ਜੀ ਟਵੰਟੀ ਮੀਟਿੰਗ ਕਰਾਉਂਦਾ, ਡੇਢ ਸੌ ਕਰੋੜ ਰੁਪਈਆ ਲੋਕਾਂ ਦੇ ਖਜ਼ਾਨੇ ਚੋਂ ਉਹਨਾਂ ਦੀ ਆਇਓ ਭਗਤ ਤੇ ਲਾਉਂਦਾ, ਉਹਨੂੰ ਆਹ ਲੋਕ ਥੋੜਾ ਦਿਖਦੇ ਨੇ।
ਮਾਸਟਰ ਦੇ ਪੁੱਤ ਦੀ ਪੰਜਾਬ ਦੇ ਵਿੱਚ ਸਰਕਾਰ, ਪਰ ਮਾਸਟਰ ਦੇ ਪੁੱਤ ਦੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਮਾਸਟਰਾਂ ਤੇ ਤਸ਼ੱਦਦ ਕਿਸ ਤਰ੍ਹਾਂ ਦੇ ਨਾਲ ਹੋ ਰਿਹਾ, ਇਹ ਦੱਸਣ ਦੀ ਜ਼ਰੂਰਤ ਨਹੀਂ ਹੈ। ਪਿਛਲੇ ਦਿਨਾਂ ਦੇ ਵਿੱਚ ਚੌਂਕੇ ਦੇ ਵਿੱਚ ਰੋਸ ਪ੍ਰਦਰਸ਼ਨ ਕਰਦੇ ਮਾਸਟਰਾਂ ਨੂੰ ਚੁੱਕਿਆ ਜਾਂਦਾ ਆ ਤੇ ਮਾਸਟਰਾਂ ਦੇ ਹੱਕ ਦੇ ਵਿੱਚ ਰੋਸ ਪ੍ਰਦਰਸ਼ਨ ਕਰਦੇ ਜਥੇਬੰਦੀ ਦੇ ਆਗੂ ਉਹਨਾਂ ਨੂੰ ਵੀ ਜਿਹੜਾ ਚੁੱਕਿਆ ਜਾਂਦਾ। ਪਰ ਬੀਤੇ ਕੱਲ ਬਿਨਾਂ ਕਿਸੇ ਸ਼ਰਤ ਤੋਂ ਰਿਹਾਈ ਦਸ ਜਿਹੜੇ ਹੈਗੇ ਮਹਿਲਾ ਅਧਿਆਪਕਾਂ ਦੀ ਹੁੰਦੀ ਆ ਤੇ ਅੱਜ ਵੀ ਰਿਹਾਈ ਜਿਹੜੀ ਹੈਗੀ ਆ ਚਾਰ ਵਰਕਰਾਂ ਦੀ ਜਿਹੜੀ ਆ ਉਹ ਹੋਈ ਆ। ਗੱਲਬਾਤ ਕਰਾਂਗੇ। ਭੈਣ, ਦੇਖਦੇ ਕਿਵੇਂ ਹੋ, ਜਿਵੇਂ ਮੈਂ ਗੱਲ ਕਰੀ ਆ ਕਿ ਮਾਸਟਰ ਦੇ ਪੁੱਤ ਦੀ ਸਰਕਾਰ, ਮਾਸਟਰ ਦੇ ਪੁੱਤ ਦੀ ਸਰਕਾਰ ਦੇ ਵਿੱਚ ਮਾਸਟਰਾਂ ਨੂੰ ਚੁੱਕਿਆ ਗਿਆ, ਮਾਸਟਰਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕਰਦੇ ਜਥੇਬੰਦੀਆਂ ਨੂੰ ਚੁੱਕਿਆ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਇਹ ਕਹਿੰਦਾ ਕਿ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਉਹਨੇ ਇਹ ਤਾਂ ਦਿਖਾਤਾ ਬਦਲਾਅ ਕਿ ਮਾਸਟਰਾਂ ਦੇ ਨਾਲ ਉਹਨੇ ਕੀ ਕੀਤੀ ਹੈ। ਉਹ ਜਿੱਥੇ ਆਪ ਬਦਨਾਮ ਹੋਇਆ, ਉਹਨੇ ਨਾਲ ਆਪਦੇ ਬਾਪੂ ਨੂੰ ਵੀ ਬੁਰੀ ਤਰ੍ਹਾਂ ਬਦਨਾਮ ਕੀਤਾ ਹੋਇਆ ਹੈਗਾ। ਉਹਦੇ ਰਾਜ ਦੇ ਵਿੱਚ, ਉਹਦੀ ਸਰਕਾਰ ਦੇ ਵਿੱਚ ਜਿਵੇਂ ਚੌਕੇ ਵਾਲੇ ਟੀਚਰਾਂ ਦੇ ਨਾਲ ਉਹਨਾਂ ਦਾ ਰੁਜ਼ਗਾਰ ਖੁੱਸ ਰਿਹਾ, ਉਹ ਸੱਤਰ ਪਝੱਤਰ ਦਿਨਾਂ ਤੋਂ ਧਰਨਾ ਲਾ ਕੇ ਬੈਠੇ ਹੋਏ ਸੀ। ਅਸੀਂ ਭਾਰਤੀ ਕਿਸਾਨ ਜਥੇਬੰਦੀ ਤੇ ਹੋਰ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਹਮਾਇਤ ਦਿੱਤੀ ਜਾ ਰਹੀ ਸੀ ਕਿ ਐਂ ਤਾਂ ਤੁਸੀਂ ਚੌਦਾਂ ਸਾਲ ਲਵਾ ਕੇ ਕਦੋਂ ਵੀ ਕਿਸੇ ਨੂੰ ਕੱਢ ਦੋਗੇ, ਇਹ ਪ੍ਰਾਈਵੇਟੇਸ਼ਨ ਨੀਤੀਆਂ ਦਾ ਹਮਲਾ ਹੈ ਕਿ ਇਸ ਹਮਲੇ ਦੇ ਖਿਲਾਫ ਅਸੀਂ ਲੜਨ ਵਾਲੇ ਲੋਕਾਂ ਦਾ ਸਹਿਯੋਗ ਦਿੰਦੇ ਹਾਂ ਤੇ ਉਹ ਅਸੀਂ ਦਿੱਤਾ ਹੈਗਾ। ਜਿਵੇਂ ਉਹਨਾਂ ਤੇ ਪੰਜ ਵਜੇ ਉੱਥੇ ਸਾਢੇ ਪੰਜ ਵਜੇ ਲਾਠੀ ਚਾਰਜ ਹੋਇਆ, ਜਿਵੇਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਹੈਗਾ, ਜਿਵੇਂ ਉੱਥੇ ਬਲਦੇਵ ਸਿੰਘ ਨੂੰ ਤੇ ਜਿਹੜਾ ਸੰਦੀਪ ਮਾਸਟਰ ਆ ਉਹਨੂੰ ਕੁੱਟਿਆ ਮਾਰਿਆ ਗਿਆ ਹੈਗਾ, ਸਾਡੀਆਂ ਕੁੜੀਆਂ ਨੂੰ ਕੱਪੜੇ ਤੱਕ ਵੀ ਨਹੀਂ ਚੱਕਣ ਦਿੱਤੇ ਹੈਗੇ, ਉਹਨਾਂ ਨੂੰ ਜਾਣੀ ਕਿ ਪਾਣੀ ਤੱਕ ਨਹੀਂ ਚੱਕਣ ਦਿੱਤਾ ਹੈਗਾ ਤੇ ਉਹਨਾਂ ਦੇ ਸਮਾਨ ਹੈ ਜਿਹੜਾ ਹੋਰ ਹੈ ਸਾਰਾ ਉਹ ਚੁੱਕਿਆ ਗਿਆ ਹੈਗਾ ਤੇ ਉਹਨਾਂ ਨੂੰ ਫੜ ਫੜ ਕੇ ਗੱਡੀਆਂ 'ਚ ਚੜਾਇਆ ਗਿਆ ਹੈਗਾ। ਕਿ ਅਸੀਂ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਡੀਟੀਐਫ ਵੱਲੋਂ ਕਿ ਜੋ ਆਪਣਾ ਚੌ ਧਰਨਾ ਸੀਗਾ ਉੱਥੇ ਟੀਚਰਾਂ ਦੇ ਧਰਨੇ ਤੇ ਹਮਲਾ ਹੋ ਗਿਆ, ਨੌ ਆਪਣੀਆਂ ਕੁੜੀਆਂ, ਇੱਕ ਬੱਚੀ ਤੇ ਬਲਦੇਵ ਤੇ ਸੰਦੀਪ ਚੱਕੇ ਗਏ।
ਜਦੋਂ ਸਾਡੀ ਜਥੇਬੰਦੀ ਨੂੰ ਇਸ ਗੱਲ ਦਾ ਪਤਾ ਲੱਗਿਆ, ਸਾਡੇ ਸੂਬੇ ਦੇ ਅੱਗੇ ਆਗੂਆਂ ਨੇ ਸਾਡੇ ਆਗੂਆਂ ਨੂੰ ਕਿਹਾ ਕਿ ਤੁਸੀਂ ਗਿੱਲ ਕਲਾਂ ਥਾਣੇ ਮੂਹਰੇ ਧਰਨਾ ਲਾਓ ਇਕੱਠੇ ਹੋ ਕੇ। ਅਸੀਂ ਤਿੰਨ ਸਾਢੇ ਤਿੰਨ ਸੌ ਦੀ ਗਿਣਤੀ ਦੇ ਵਿੱਚ ਗਿੱਲ ਕਲਾਂ ਥਾਣੇ ਮੂਹਰੇ ਧਰਨਾ ਲਾਉਣੇ ਆ ਉਹਨਾਂ ਦੀ ਹਮਾਇਤ ਦੇ ਵਿੱਚ ਕਿ ਜੋ ਸਰਕਾਰ ਨੇ ਕੀਤਾ ਇਹ ਗਲਤ ਕੀਤਾ ਹੈਗਾ, ਟੀਚਰ ਸਾਡੇ ਬਿਨਾਂ ਸ਼ਰਤ ਛੱਡੇ ਜਾਣੇ ਚਾਹੀਦੇ ਆ ਤੇ ਸਾਨੂੰ ਇਹ ਦੱਸਿਆ ਜਾਵੇ ਕਿ ਉਹਨਾਂ ਤੇ ਕਿਹੜੀ ਧਾਰਾ ਲਾਈ ਗਈ ਹੈ ਤੇ ਕੀ ਉਹਨਾਂ ਤੇ ਦੋਸ਼ ਹੈ ਜਿਹੜਾ ਉਹ ਲਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜ ਰਹੇ ਆ, ਕਿ ਸਾਨੂੰ ਉਹਦੀ ਉਹਦੀ ਜਾਣਕਾਰੀ ਦਿੱਤੀ ਜਾਵੇ ਤੇ ਸਾਨੂੰ ਸਾਡੇ ਟੀਚਰਾਂ ਨਾਲ ਮਿਲਾਇਆ ਜਾਵੇ। ਅਸੀਂ ਇਹ ਗੱਲ ਉੱਥੋਂ ਉਭਾਰਦੇ ਹੈਗੇ ਆ। ਸਾਡੇ ਸਾਰੇ ਆਗੂ ਵਰਕਰ ਉੱਥੋਂ ਜਦੋਂ ਬੋਲਦੇ ਆ, ਸਾਡੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਬੋਲ ਕੇ ਗਏ ਆ, ਝੰਡਾ ਸਿੰਘ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂ ਜੀ ਕੇ ਬੋਲ ਕੇ ਗਏ ਆ, ਉਹ ਹਜੇ ਰਾਮਪੁਰਾ ਹੀ ਟੱਪੇ ਆ। ਸਾਨੂੰ ਵਿੱਚੋਂ ਹੀ ਕਿਸੇ ਨੇ ਦੱਸਿਆ ਕਿ ਤੁਹਾਡੇ ਤੇ ਲਾਠੀ ਚਾਰਜ ਹੋਊਗਾ ਤੇ ਗ੍ਰਿਫਤਾਰੀਆਂ ਹੋਣਗੀਆਂ। ਅਸੀਂ ਸਾਡੀ ਜਨਤਾ ਨੂੰ ਇਹ ਕਿਹਾ ਕਿ ਪੁਲਿਸ ਜੋ ਮਰਜ਼ੀ ਕਰੇ, ਅਸੀਂ ਥਾਣੇ ਦਾ ਗੇਟ ਘੇਰਿਆ ਹੋਇਆ ਸੀਗਾ ਤੇ ਸਾਨੂੰ ਉਹ ਜਾਣੀ ਕਿ ਸਿਵਲ ਵਰਦੀ ਦੇ ਵਿੱਚ ਵੀ ਜਿਹੜਾ ਪੁਲਿਸ ਵਾਲਾ ਸੀ ਉਹ ਡਾਂਗਾ ਲੈ ਲੈ ਆਉਂਦਾ ਸੀਗਾ। ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਜਿੰਨੀਆਂ ਮਰਜ਼ੀ ਡਾਂਗਾ ਮਾਰ ਲਿਓ, ਪਰ ਸਾਡਾ ਤੁਹਾਡਾ ਗੇਟ ਘੇਰਿਆ ਹੋਇਆ, ਸਾਨੂੰ ਸਾਡੇ ਬੰਦਿਆਂ ਨਾਲ ਮਿਲਾਓ, ਸਾਡੇ ਬੰਦੇ ਇੱਥੇ ਲਿਆਂਦੇ ਜਾਣ, ਨਾਲੇ ਟੀਚਰ ਕੁੜੀਆਂ, ਨਾਲੇ ਬਲਦੇਵ ਨੂੰ ਤੇ ਸੰਦੀਪ ਨੂੰ ਸਾਨੂੰ ਮਿਲਾਇਆ ਜਾਵੇ। ਇੰਨਾ ਅਸੀਂ ਕਹੀ ਜਾ ਰਹੇ ਸੀਗੇ ਕਿ ਜਿੰਨੀ ਪੁਲਿਸ ਚੌ ਪਿੰਡ ਦੇ ਵਿੱਚ ਲਾਈ ਸੀਗੀ ਉਹ ਸਾਰੀ ਦੀ ਸਾਰੀ ਗਾਰਦ ਗਿੱਲ ਥਾਣੇ ਮੂਹਰੇ ਲਿਆਂਦੀ ਗਈ ਤੇ ਜਦੋਂ ਥਾਣੇ ਮੂਹਰੇ ਲਿਆਉਣ ਸਾਰ ਜਦੋਂ ਉਤਰਿਆ, ਉਹਨਾਂ ਕੋਲੇ ਡਾਂਗਾਂ ਸੀਗੀਆਂ ਤੇ ਕੁਛ ਜਿਹੜੀਆਂ ਡਾਂਗਾਂ ਸਾਡੀਆਂ ਗੱਡੀਆਂ ਤੇ ਝੰਡਿਆਂ ਵਾਲੀਆਂ ਸੀਗੀਆਂ, ਉਹ ਡਾਂਗਾਂ ਸਾਡੀਆਂ ਗੱਡੀਆਂ ਤੋਂ ਤੋੜੀਆਂ ਗਈਆਂ ਪੁਲਿਸ ਵੱਲੋਂ, ਝੰਡੇ ਲਾਹ ਕੇ ਸਿੱਟੇ ਗਏ ਤੇ ਸਾਡੀਆਂ ਡਾਂਗਾਂ ਤੋੜ ਕੇ ਉਹਨਾਂ ਡਾਂਗਾਂ ਨਾਲ ਹੀ ਸਾਡੇ ਜਿਹੜੇ ਬਜ਼ੁਰਗ ਕਿਸਾਨ ਸੀਗੇ ਉਹ ਜਿਹੜੇ ਧਰਨੇ ਤੇ ਬੈਠੇ ਸੀਗੇ ਕਿ ਠੀਕ ਹੈ ਪੁਲਿਸ ਜੋ ਆਪਦਾ ਮਰਜ਼ੀ ਕਰੇ, ਅਸੀਂ ਜੋ ਅਸੀਂ ਆ ਉਹ ਅਸੀਂ ਕਰਾਂਗੇ, ਉਹ ਨਾਅਰੇ ਲਾਈ ਜਾ ਰਹੇ ਸੀਗੇ।
ਪੁਲਿਸ ਵੱਲੋਂ।
ਆਉਣ ਸਾਰ ਉਹਨਾਂ ਨੇ ਸਾਡਾ ਮੈਕ ਤੋੜਿਆ ਕਿ ਇਹ ਮੈਕ ਤੋਂ ਨਾ ਬੋਲ ਸਕਣ। ਇੱਕ ਪਾਸੇ ਜਿਹੜਾ ਜੋਗਿੰਦਰ ਸਿੰਘ ਐਸਐਚਓ ਹੈ, ਉਹਨੇ ਉਂਗਲ ਨਾਲ ਇਸ਼ਾਰਾ ਕਰਕੇ ਕਿਹਾ ਕਿ ਇਹਨਾਂ ਇਹਨਾਂ ਨੂੰ ਗ੍ਰਿਫਤਾਰ ਕਰ ਲਓ ਤੇ ਉਹਨਾਂ ਨੇ ਉਵੇਂ ਉਵੇਂ ਜਿਹੜੀ ਪੁਲਿਸ ਹੈ ਉਵੇਂ ਉਵੇਂ ਪਾਰਟੀਆਂ ਬਣਾ ਕੇ ਉਹਨਾਂ ਆਗੂਆਂ ਦੇ ਆਲੇ ਦੁਆਲੇ ਕਰਤੀਆਂ। ਸਾਡੇ ਜਾਣੀ ਕਿ ਅੱਸੀ ਅੱਸੀ ਸਾਲ ਦੇ ਜਿਹੜੇ ਬਜ਼ੁਰਗ ਹੈ ਉਹ ਇੰਨੀ ਬੁਰੀ ਤਰ੍ਹਾਂ ਕੁੱਟੇ ਕਿ ਜਦ ਅਸੀਂ ਉਹਨਾਂ ਨੂੰ ਛਡਾਉਣ ਲੱਗੇ ਕਿ ਇਹਨਾਂ ਦਾ ਕਸੂਰ ਕੀ ਹੈ ਕਿ ਤੁਸੀਂ ਇਹਨਾਂ ਦੇ ਡਾਂਗਾ ਮਾਰੀ ਜਾਂਦੇ ਹੋ, ਜੇ ਤੁਸੀਂ ਗ੍ਰਿਫਤਾਰ ਕਰਨਾ ਵੈਸੇ ਗ੍ਰਿਫਤਾਰ ਕਰ ਲਓ, ਸਾਨੂੰ ਡਾਂਗਾ ਮਾਰਨ ਦਾ ਤੇ ਗਾਲਾਂ ਕੱਢਣ ਦਾ ਅਧਿਕਾਰ ਕਿਹਨਾਂ ਨੇ ਦਿੱਤਾ? ਉਹਨਾਂ ਨੇ ਬਹੁਤ ਵੱਡੀ ਪੱਧਰ ਤੇ ਗਾਲਾਂ ਕੱਢੀਆਂ ਨੇ, ਡਾਂਗਾ ਮਾਰੀਆਂ ਨੇ। ਸਾਡੇ ਜਿਹੜੇ ਬਜ਼ੁਰਗ ਹੈ, ਨੌਜਵਾਨ ਹੈ, ਉੱਥੇ ਜਾਣੀ ਕਿ ਬੁਰੀ ਤਰ੍ਹਾਂ ਕੁੱਟੇ ਆ ਉਹਨਾਂ ਨੇ, ਮੀਂਹ ਵਰਾਇਆ ਡਾਂਗਾਂ ਦਾ ਤੇ ਉਹਨਾਂ ਦੇ ਜਿਹੜੇ ਜਿਸਮ ਹੈ ਉਹਨਾਂ ਤੇ ਨੀਲ ਦੇ ਨਿਸ਼ਾਨ ਆ ਜਿਹੜੇ ਹਜੇ ਵੀ ਮੌਜੂਦ ਹੈ। ਇੱਕ ਜਿਹੜਾ ਉੱਥੇ ਚੌ ਤੋਂ ਬੰਬੇ ਤੋਂ ਚੌ ਰਹਿੰਦਾ, ਉਹਨੂੰ ਚਾਰ ਜਣਿਆਂ ਨੇ ਪੁਲਿਸ ਵਾਲਿਆਂ ਨੇ ਫੜ ਕੇ ਸੜਕ ਤੇ ਸਿੱਟਿਆ ਕਿ ਹੁਣ ਧਰਨੇ ਚ ਆਉਂਗੇ। ਉਹਨਾਂ ਨੇ ਇਹ ਕਿਹਾ ਕਿ ਸਾਨੂੰ ਸ਼ਗਨੀ, ਗੁਲਾਬ, ਹਰਿੰਦਰ ਬਿੰਦੂ, ਪੰਮੀ ਪਿੱਥੋਂ ਜਦੋਂ ਇਹ ਸਟੇਜਾਂ ਤੋਂ ਬੋਲਦੇ ਆ ਸਰਕਾਰ ਦੇ ਖਿਲਾਫ, ਸਾਨੂੰ ਇਹ ਰੋਡ ਵਾਂਗ ਚੁੱਭਦੇ ਆ, ਅਸੀਂ ਇਹਨਾਂ ਨੂੰ ਸਟੇਜਾਂ ਤੋਂ ਬੋਲਣਾ ਬੰਦ ਕਰਨਾ ਹੈਗਾ।
ਹਾਂ, ਕਿ ਤੁਹਾਡੀਆਂ ਜਿਹੜੀਆਂ ਜ਼ਬਾਨਾਂ ਉਹ ਅਸੀਂ ਬੰਦ ਕਰਨੀਆਂ। ਅਸੀਂ ਆਖਿਆ ਤੁਸੀਂ ਚਾਹੇ ਸਾਡੇ ਗੋਲੀ ਮਾਰ ਲਓ, ਚਾਹੇ ਸਾਨੂੰ ਪੁੱਠੇ ਲਮਕਾ ਦਿਓ, ਸਾਡੀ ਆਵਾਜ਼ ਨਹੀਂ ਬੰਦ ਹੋ ਸਕਦੀ। ਇਹ ਆਵਾਜ਼ ਸੱਚ ਲਈ ਚੱਲ ਰਹੀ ਹੈ, ਇਹ ਆਵਾਜ਼ ਦਬਣੀ ਨਹੀਂ, ਇਹ ਆਵਾਜ਼ ਇਹਦੂ ਜ਼ੋਰ ਨਾਲ ਹੋਰ ਉੱਭਰੂਗੀ। ਤੁਸੀਂ ਸਾਡੇ ਨਾਲ ਜੋ ਮਰਜ਼ੀ ਕਰ ਲਓ। ਉਹਨਾਂ ਨੇ ਸਾਡੀਆਂ ਆਹ ਔਰਤਾਂ ਖੜੀਆਂ ਸੀਗੀਆਂ, ਇਹਨਾਂ ਦੇ ਮਗਰ ਜਾ ਕੇ ਇਹਨਾਂ ਨੂੰ ਜਾਣੀ ਕਿ ਫੜ ਫੜ ਕੇ ਇਹਨਾਂ ਨੂੰ ਵੀ ਚੜਾਇਆ ਤੇ ਸਾਡੇ ਜਿਹੜੇ ਬੰਦੇ ਆ, ਔਰਤਾਂ, ਇਹਨਾਂ ਨੂੰ ਜਾਣੀ ਕਿ ਬੁਰੀ ਤਰ੍ਹਾਂ ਉਹਨਾਂ ਨੇ ਕੁੱਟਿਆ, ਡਾਂਗ ਸੋਟੀ ਨਾਲ ਕੁੱਟਿਆ ਤੇ ਇਹ ਕਹਿ ਕੇ ਕੁੱਟਿਆ ਕਿ ਹੁਣ ਤੁਸੀਂ ਸਟੇਜਾਂ ਤੇ ਬੋਲ ਕੇ ਦਿਖਾਇਓ। ਅਸੀਂ ਉਹਨਾਂ ਨੂੰ ਇਹ ਕਿਹਾ ਕਿ ਬੋਲਣੋਂ ਤਾਂ ਅਸੀਂ ਹੁਣ ਵੀ ਨਹੀਂ ਹਟਦੇ। ਤੋ ਡੀਐਸ ਜਿਹੜਾ ਡਿਪਟੀ ਹੈ ਪ੍ਰਦੀਪ, ਉਹਨੇ ਗਾਲਾਂ ਕੱਢੀਆਂ।
ਅੱਛਾ,
ਅਸੀਂ ਆਖਿਆ, ਫਿਰ ਸਾਨੂੰ ਕਹਿੰਦਾ ਤੁਸੀਂ ਸਾਡੀਆਂ ਭੈਣਾਂ। ਅਸੀਂ ਆਖਿਆ ਪਹਿਲਾਂ ਤਾਂ ਤੁਸੀਂ ਗਾਲਾਂ ਕੱਢਦੇ ਹੋ, ਗਾਲਾਂ ਨਾਲ ਸਾਡਾ ਸਵਾਗਤ ਕਰਦੇ ਹੋ ਕਿ ਘਰ ਦੇ ਵਿੱਚ ਤੁਸੀਂ ਗਾਲਾਂ ਕੱਢਦੇ ਹੋ। ਤੁਸੀਂ ਸਾਨੂੰ ਕੁੱਟਣਾ ਹੈ, ਮਾਰਨਾ ਹੈ, ਗ੍ਰਿਫਤਾਰ ਕਰਨਾ, ਇਹ ਕਰੋ, ਪਰ ਗਾਲਾਂ ਕੱਢਣੀਆਂ ਬੰਦ ਕਰੋ। ਅਸੀਂ ਨਹੀਂ ਭੈਣਾਂ ਹੋ ਸਕਦੀਆਂ ਤੁਹਾਡੀਆਂ। ਜਦੋਂ ਤੁਸੀਂ ਸਾਡੇ ਨਾਲ ਵਿਹਾਰ ਇਸ ਤਰ੍ਹਾਂ ਦਾ ਕੀਤਾ, ਅਸੀਂ ਜੋ ਤੁਹਾਡੇ ਲਈ ਹੈਗੇ ਆ ਉਹੀ ਹੈਗੇ ਆ। ਸਾਡੇ ਨਾਲ ਦੁਸ਼ਮਣਾਂ ਵਾਲਾ ਵਿਹਾਰ ਹੈ, ਦੁਸ਼ਮਣਾਂ ਵਾਲਾ ਹੀ ਵਿਹਾਰ ਕਰੋ। ਫਿਰ ਸਾਨੂੰ ਫੜ ਕੇ ਸਾਰਿਆਂ ਨੂੰ ਗਿੱਲ ਉੱਥੇ ਆਨੰਦਗੜ੍ਹ ਥਾਣੇ ਦੇ ਵਿੱਚ ਲਿਜਾਇਆ ਜਾਂਦਾ। ਸਾਡੇ ਨਾਲ ਉੱਥੋਂ ਤੱਕ ਸਾਨੂੰ ਵਾਸ਼ਰੂਮ ਤੱਕ ਨਹੀਂ ਜਾਣ ਦਿੱਤਾ ਜਾਂਦਾ। ਅਸੀਂ ਪਾਣੀ, ਪਰਮਜੀਤ ਨੇ ਕਿਹਾ ਪੁੱਛੋ ਆ ਕੇ ਕਿ ਸਾਨੂੰ ਪਾਣੀ ਤਾਂ ਪੀਣ ਨੂੰ ਦੇ ਦਿਓ, ਸਾਡੇ ਗਲੇ ਸੁੱਕੇ ਪਏ ਹੈਗੇ ਆ, ਅਸੀਂ ਤੁਹਾਡੀਆਂ ਜਿਹੜੀਆਂ ਜੂਠੀਆਂ ਬੋਤਲਾਂ ਵਾਲਾ ਪਾਣੀ ਨਹੀਂ ਪੀਵਾਂਗੇ। ਤੇ ਸਾਨੂੰ ਫਿਰ ਉਹਨਾਂ ਨੇ ਪਾਣੀ ਦੀਆਂ ਬੋਤਲਾਂ ਲੈ ਕੇ ਦਿੱਤੀਆਂ ਜਦੋਂ ਅਸੀਂ ਨਾਅਰੇਬਾਜ਼ੀ ਕੀਤੀ। ਤੇ ਫਿਰ ਜਦੋਂ ਸਾਨੂੰ ਆਨੰਦਗੜ੍ਹ ਥਾਣੇ ਦੇ ਵਿੱਚ ਲੈ ਕੇ ਜਾਂਦੇ ਆ, ਚਲੋ ਸਾਨੂੰ ਇਹ ਲੱਗਿਆ ਕਿ ਸਾਡੇ ਇੱਥੇ ਕਿਸਾਨ ਯੂਨੀਅਨ ਦਾ ਗੜ੍ਹ ਹੈਗਾ, ਕੋਈ ਗੱਲ ਨਹੀਂ, ਸਾਨੂੰ ਰੋਟੀ ਚਾਹ ਪਾਣੀ ਦਾ ਪ੍ਰਬੰਧ ਹੋ ਜਾਊਗਾ। ਅਸੀਂ ਜਾ ਕੇ ਥਾਣੇ ਦੇ ਵਿੱਚ ਉਹਨਾਂ ਨੂੰ ਕਿਹਾ ਕਿ ਸਾਡੀ ਰੋਟੀ ਦਾ ਵੀ ਪ੍ਰਬੰਧ ਕਰੋ, ਅਸੀਂ ਤਾਂ ਸਵੇਰੇ ਸੰਦੇਹਾਂ ਦੇ ਘਰਾਂ ਚੋਂ ਚੱਲੇ ਹੋਏ ਹੈਗੇ ਆ, ਤੇ ਸਾਡੀ ਚਾਹ ਪਾਣੀ ਦਾ ਵੀ ਪ੍ਰਬੰਧ ਕਰੋ। ਅਸੀਂ ਉੱਥੇ ਜਾਣੀ ਕਿ ਆਪਦੇ ਪ੍ਰਬੰਧ ਕਰਵਾਏ ਆ, ਡਾਕਟਰ ਬੁਲਵਾਏ ਹੈਗੇ ਆ। ਸਾਡੇ ਜਿਹੜੇ ਹੋਰ ਸਾਡੇ ਕਿਸਾਨ ਆਗੂ, ਸਾਡੀਆਂ ਦੂਜੀਆਂ ਜਥੇਬੰਦੀਆਂ ਦੇ ਆਗੂ ਉੱਥੇ ਗਏ ਆ, ਉਹਨਾਂ ਨੇ ਜਾ ਕੇ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਕਿ
ਇਸ ਦੌਰਾਨ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਜਿਹੜੀ ਤੁਹਾਡੇ ਤੁਹਾਡੇ ਹੀ ਸ਼ਾਇਦ ਤੁਹਾਡੇ ਨਾਲ ਹੀ ਝੜਪ ਹੁੰਦੀ ਹੈ ਇੱਕ ਮਹਿਲਾ ਪੁਲਿਸ ਮੁਲਾਜ਼ਮ ਦੀ, ਉਹ ਤੁਹਾਡੇ ਮਾਰਦੀ ਵੀ ਆ।
ਹਾਂਜੀ ਹਾਂਜੀ, ਗੁਰਪ੍ਰੀਤ ਜਿਹੜੀ ਸਬ ਹਰਪ੍ਰੀਤ ਸਬ ਇੰਸਪੈਕਟਰ ਹੈ, ਉਹ ਨਾਂ ਲੈ ਕੇ ਕਹਿੰਦੀ ਕਿ ਇਹਦੇ ਥੱਪੜ ਮਾਰੋ, ਇਹਨੂੰ ਖਿੱਚ ਕੇ ਥਾਣੇ ਦੇ ਵਿੱਚ ਲਿਜਾਓ।
ਅੱਛਾ
ਜਦ ਕਿ ਮੈਨੂੰ ਥਾਣੇ ਦੇ ਵਿੱਚ ਲਿਜਾਇਆ ਜਾਂਦਾ, ਮੇਰੇ ਮੇਰੀ ਐਨਕ ਭੰਨੀ ਜਾਂਦੀ ਹੈ, ਮੇਰੇ ਜਾਣੀ ਕਿ ਇੱਕ ਪੁਲਿਸ ਵਾਲੀ ਵੱਲੋਂ ਮੇਰੇ ਤੇ ਡਾਂਗ ਨਾਲ ਜ਼ਬਰ ਕੀਤਾ ਜਾਂਦਾ ਹੈਗਾ। ਤੇ ਜਦੋਂ ਉਹ ਮੇਰੇ ਤੇ ਜ਼ਬਰ ਕਰਦੀ ਹੈ, ਫਿਰ ਸਾਡੀ ਘੁਲਾ ਘਲਾਈ ਵੀ ਹੁੰਦੀ ਹੈ, ਇਹ ਵੀ ਨਹੀਂ ਹੈਗਾ ਕਿ ਉਹ ਨਹੀਂ ਹੁੰਦੀ। ਉਦੋਂ ਬਾਅਦ ਮੇਰੀ ਐਨਕ ਭੰਨਦੇ ਆ, ਐਨਕ ਭੰਨਣ ਤੋਂ ਬਾਅਦ ਮੇਰੇ ਥੱਪੜ ਮਾਰਦੇ ਆ, ਜਦ ਕਿ ਮਰਦ ਪੁਲਿਸ ਵੀ ਮਾਰਦੀ ਹੈ, ਕੱਲੀ ਲੇਡੀਜ਼ ਪੁਲਿਸ ਨਹੀਂ, ਮਰਦ ਪੁਲਿਸ ਵੀ ਮਾਰਦੀ ਹੈਗੀ ਕਿ ਇਹਦਾ ਮੂੰਹ ਭੰਨੋ, ਇਹਨੂੰ ਅੰਦਰ ਲਿਆਓ ਥਾਣੇ 'ਚ, ਇਹਨੂੰ ਪਟਿਆਂ ਨਾਲ ਕੁੱਟਣਾ।
ਅੱਛਾ।
ਤੇ ਜਦ ਕਿ ਮੈਨੂੰ ਥਾਣੇ 'ਚ ਘੜੀਸ ਕੇ ਲੈ ਜਾਂਦੇ ਆ। ਸਾਡੀ ਪਰਮਜੀਤ ਪਿੱਥੋਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਕਿ ਹਰਿੰਦਰ ਬਿੰਦੂ ਨੂੰ ਨਖੇੜ ਲਿਆ, ਇਹ ਨਾਲ ਜਾਂਦੀ ਹੈ। ਤੇ ਜਦੋਂ ਮੈਨੂੰ ਇਹ ਪਤਾ ਲੱਗਦਾ, ਮੈਂ ਉੱਥੇ ਬੈਠ ਕੇ ਕਹਿੰਦੀ ਹਾਂ ਕਿ ਚਾਹੇ ਗੋਲੀ ਮਾਰੋ, ਚਾਹੇ ਡਾਂਗਾ ਮਾਰੋ, ਪਰ ਇਸ ਕੈਮਰੇ ਦੀ ਹਾਜ਼ਰੀ 'ਚ ਮਾਰੋ, ਮੈਂ ਅੰਦਰ ਨਹੀਂ ਜਾਊਂਗੀ। ਇਹ ਮੈਨੂੰ ਵਾਪਸ ਲੈ ਕੇ ਆਉਂਦੀ ਹੈ, ਗੇਟ ਦੇ ਵਿੱਚ ਆ ਕੇ ਫੇਰ ਸਾਨੂੰ ਘੜੀਸਿਆ ਜਾਂਦਾ। ਉਦੋਂ ਬਾਅਦ ਸੜਕ ਤੇ ਫੇਰ ਆ ਕੇ ਸਾਨੂੰ ਘੜੀਸਿਆ ਜਾਂਦਾ, ਲੱਤਾਂ ਤੋਂ ਫੜ ਕੇ ਸਾਨੂੰ ਜਾਣੀ ਕਿ ਉਹ ਲਿਜਾਇਆ ਜਾਂਦਾ ਵੈਨ 'ਚ ਚੜਾਉਣ ਵਾਸਤੇ, ਅਸੀਂ ਬਹੁਤ ਭਿੜਦੇ ਹੈਗੇ ਆ, ਕਿਉਂਕਿ ਸਾਡਾ ਤੇ ਸਰਕਾਰ ਦਾ ਜਿਹੜਾ ਰਵੱਈਆ ਉਹ ਦੁਸ਼ਮਣਾਂ ਵਾਲਾ ਰਵੱਈਆ। ਅਸੀਂ ਆਪਦੀ ਆਜ਼ਾਦੀ ਦੀ ਗੱਲ ਕਰਦੇ ਹਾਂ, ਆਪਦੇ ਹੱਕਾਂ ਦੀ ਮੰਗ ਕਰਦੇ ਹੈਗੇ ਆ। ਉਹ ਇਸ ਗੱਲ ਤੇ ਆਏ ਹੋਏ ਆ ਕਿ ਜਿੰਨਾ ਵੀ ਪ੍ਰਾਈਵੇਟੇਸ਼ਨ ਹੈ, ਚਾਹੇ ਇੱਥੋਂ ਦੀਆਂ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਕਾਰਪੋਰੇਟਾਂ ਨੂੰ ਦੇਣੀਆਂ ਨੇ, ਚਾਹੇ ਨੌਜਵਾਨਾਂ ਦਾ ਰੁਜ਼ਗਾਰ ਹੈ ਉਹ ਇੱਥੇ ਖਤਮ ਕਰਨਾ, ਜਿਹੜਾ ਠੇਕੇਦਾਰੀ ਪ੍ਰਬੰਧ ਆ ਉਹਨੂੰ ਪ੍ਰਫੁੱਲਤ ਕਰਨਾ ਹੈਗਾ। ਅਸੀਂ ਇਹਦਾ ਵਿਰੋਧ ਕਰਦੇ ਹੈਗੇ ਆ ਤੇ ਜਦੋਂ ਅਸੀਂ ਇਹਨਾਂ ਨੀਤੀਆਂ ਦਾ ਵਿਰੋਧ ਕਰਦੇ ਆ, ਉਹਨਾਂ ਨੂੰ ਇਸ ਗੱਲ ਦੀ ਔਖ ਲੱਗਦੀ ਹੈ ਕਿ ਜਿਹੜਾ ਡਬਲਯੂ ਟੀ ਓ ਨਾਲ ਸਾਮਰਾਜੀ ਮੁਲਕਾਂ ਦੇ ਨਾਲ ਸਮਝੌਤੇ ਹੋਏ ਆ, ਜਿਹੜਾ ਅਮਰੀਕੀ ਵਫਦ ਪੰਜਾਬ ਭਾਰਤ ਦੇ ਵਿੱਚ ਆਇਆ ਹੋਇਆ ਉਹਦਾ ਅਸੀਂ ਵਿਰੋਧ ਕਰਦੇ ਹਾਂ, ਜਿਹੜਾ ਅਮਰੀਕਾ ਦਾ ਸਮਾਨ ਭਾਰਤ ਵਿੱਚ ਆ ਕੇ ਵਿਕਣਾ ਹੈਗਾ ਅਸੀਂ ਉਹਦਾ ਵਿਰੋਧ ਕਰਦੇ ਹਾਂ। ਉਹਨਾਂ ਨੂੰ ਇਹ ਲੱਗਦਾ ਕਿ ਇਹ ਮੁੱਠੀ ਭਰ ਲੋਕ ਹੈ ਜਿਹੜੇ ਵਿਰੋਧ ਕਰਦੇ ਹੈਗੇ ਆ, ਇਹਨਾਂ ਨੂੰ ਅਸੀਂ ਦਬਾ ਦਾਂਗੇ, ਮਾਰ ਦਾਂਗੇ, ਇਹਨਾਂ ਦੀ ਆਵਾਜ਼ ਬੰਦ ਕਰ ਦਾਂਗੇ। ਪਰ ਨਾ ਤਾਂ ਇਹ ਆਵਾਜ਼ ਦਬਣੀ ਹੈਗੀ ਹੈ, ਨਾ ਇਹ ਮੁੱਠੀ ਭਰ ਲੋਕ ਉਹਨਾਂ ਤੋਂ ਮਾਰੇ ਜਾਣੇ ਆ। ਇਹ ਗੁਰੂਆਂ ਤੋਂ ਲੈ ਕੇ ਭਗਤ ਸਿੰਘ, ਕਰਤਾਰ ਸਰਾਭਿਆਂ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਇਤਿਹਾਸ ਹੈ ਇਹੀ ਦੱਸਦਾ ਕਿ ਲੜਨ ਵਾਲੇ ਲੋਕਾਂ ਦੀ ਜਿੱਤ ਹੁੰਦੀ ਹੈ ਤੇ ਸਾਡੀ ਜਿੱਤ ਹੋਈ ਹੈ। ਨਾ ਤਾਂ ਸਾਨੂੰ ਇਹ ਜੇਲ੍ਹਾਂ ਡੱਕ ਸਕਦੀਆਂ ਨੇ, ਨਾ ਸਾਨੂੰ ਕੋਈ ਪ੍ਰਦੀਪ ਡਿਪਟੀ ਵਰਗਾ ਜਿਹੜਾ ਡਿਪਟੀ ਹੈ ਪ੍ਰਦੀਪ ਉਹ ਸਾਨੂੰ ਘਰਾਂ 'ਚ ਬਿਠਾ ਸਕਦਾ, ਨਾ ਜਿਹੜੀ ਹਰਪ੍ਰੀਤ ਹੈ ਸਬ ਇੰਸਪੈਕਟਰ ਉਹ ਸਾਨੂੰ ਰੋਕ ਸਕਦੀ ਹੈ। ਸਾਡੇ ਜਿਵੇਂ ਨਾਅਰਾ ਲੱਗਿਆ ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ, ਸਾਡੇ ਹੜ੍ਹ ਵਧੇ ਆ ਤੇ ਅਸੀਂ ਗਾਂਹ ਜੇਲ੍ਹ 'ਚ ਜਾ ਕੇ ਵੀ ਆਪਦੀਆਂ ਜਿਹੜੀਆਂ ਮੰਗਾਂ ਨੇ ਉਹਦੇ ਬਾਰੇ ਤੁਹਾਡੇ ਨਾਲ ਪਰਮਜੀਤ ਕਰ ਲੈਣਗੇ।
ਮੈਨੂੰ ਇਹ ਜ਼ਰੂਰ ਦੱਸ ਦਿਓ ਲਾਸਟ ਸਵਾਲ ਕਿ ਸਬ ਇੰਸਪੈਕਟਰ ਜਿਹੜੀ ਹਰਪ੍ਰੀਤ ਕੌਰ ਆ, ਕੋਈ ਨਿੱਜੀ ਕਿਹੜਾ ਉਹਦੇ ਨਾਲ ਕੀ ਤੁਹਾਡਾ ਹੈ ਕਾਰਨ?
ਨਹੀਂ ਨਹੀਂ, ਬਿਲਕੁਲ ਬਿਲਕੁਲ ਸਾਡੀ ਕੋਈ ਨਿੱਜੀ ਕਿਹੜ ਨਹੀਂ ਹੈਗੀ। ਉਹਨਾਂ ਨੂੰ ਉੱਪਰੋਂ ਹੁਕਮ ਹੋਏ ਨੇ, ਉਹ ਸਰਕਾਰ ਨੂੰ ਇਹ ਦਿਖਾਉਣਾ ਚਾਹੁੰਦੇ ਕਿ ਅਸੀਂ ਦੇਖੋ ਤੁਹਾਡੇ ਕਿੰਨੇ ਲਾਡਲੇ ਧੀਆਂ ਪੁੱਤ ਆ, ਤੇ ਉਹ ਆਪਦੀ ਪਰਮਿਸ਼ਨ ਹੈ ਜਿਹੜੀ ਉਹਦੇ ਸਟਾਰ ਲੈਣਾ ਚਾਹੁੰਦੇ ਆ। ਜਦੋਂ ਚੁਰਾਸੀ ਦੇ ਵਿੱਚ ਖਾਲਿਸਤਾਨੀਆਂ ਦਾ ਦੌਰ ਆਇਆ, ਉਦੋਂ ਪੁਲਿਸ ਨੂੰ ਬਹੁਤ ਸਾਰੇ ਜਾਣੀ ਕਿ ਸਟਾਰ ਮਿਲੇ ਨੇ, ਉਹਨਾਂ ਨੂੰ ਇਨਾਮ ਮਿਲੇ ਨੇ। ਉਹੀ ਮਾਹੌਲ ਇਹਨਾਂ ਨੇ ਹੁਣ ਸ਼ੁਰੂ ਕੀਤਾ। ਜੇ ਕਿਸੇ ਦਾ ਵੀ ਐਨਕਾਊਂਟਰ ਕਰ ਦਿੰਦੇ ਨੇ, ਕਿਸੇ ਨੂੰ ਵੀ ਇਹ ਥੋੜਾ ਜਿਹਾ ਚਿੱਟਾ ਪਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦਿੰਦੇ ਨੇ, ਆਪਦੇ ਸਟਾਰ ਵਧਾਉਣ ਦੀ ਗੱਲ ਹੈ। ਤੇ ਉਹਨਾਂ ਦੀਆਂ ਨਜ਼ਰਾਂ 'ਚ, ਸਰਕਾਰ ਦੀਆਂ ਨਜ਼ਰਾਂ 'ਚ, ਕਾਰਪੋਰੇਟਾਂ ਦੀਆਂ ਨਜ਼ਰਾਂ 'ਚ ਇਹ ਬੰਨ ਇਹ ਦਿਖਾਉਣਾ ਚਾਹੁੰਦੇ ਕਿ ਅਸੀਂ ਤੁਹਾਡੇ ਸਾਊ ਪੁੱਤ ਹਾਂ, ਤੁਹਾਡੇ ਕਹਿਣ ਮੁਤਾਬਕ ਚੱਲਦੇ ਆ ਤੇ ਲੋਕਾਂ ਨੂੰ ਅਸੀਂ ਆਪਦੇ ਪੈਰਾਂ ਥੱਲੇ ਰੋਲ ਸਕਦੇ ਹੈਗੇ ਆ। ਉਹੀ ਗੱਲ ਹੈ, ਕੋਈ ਨਿੱਜੀ ਸਾਡਾ ਉਹਨਾਂ ਨਾਲ ਕੋਈ ਨਹੀਂ। ਅਸੀਂ ਉਹਨਾਂ ਨੂੰ ਕਿਹਾ ਵੀ ਸੀ ਨਿੱਜੀ ਸਾਡਾ ਕੋਈ ਨਹੀਂ ਤੁਹਾਡੇ ਨਾਲ, ਸਾਡਾ ਜਥੇਬੰਦਕ ਹੈ ਤੇ ਤੁਸੀਂ ਸਰਕਾਰ ਦੇ ਜੋ ਮਰਜ਼ੀ ਕਰ ਲਓ, ਜਿੱਦੇ ਸਾਡੀ ਤਾਕਤ ਬਣ ਗਈ ਅਸੀਂ ਨਹੀਂ ਤੁਹਾਨੂੰ ਬਖਸ਼ਦੇ। ਅੱਜ ਤੁਹਾਡੇ ਹੱਥ 'ਚ ਆਏ ਆ, ਅਸੀਂ ਸੀ ਨਹੀਂ ਕਰਦੇ ਤੇ ਨਾ ਹੀ ਅਸੀਂ ਸੀ ਕੀਤੀ ਹੈ।
ਉਹ ਫਿਰ ਗੱਲ ਨੂੰ ਝੂਠ ਮੰਨੀਏ ਜਿਹੜੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਲੋਕਾਂ ਦੀ ਸਰਕਾਰ ਆ, ਆਮ ਲੋਕ ਹੀ ਚਲਾਉਂਦੇ ਆ ਸਰਕਾਰ ਨੂੰ?
ਬਿਲਕੁਲ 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 ਝੂਠੀ ਸਾਬਤ ਹੋਈ ਹੈ। ਭਗਵੰਤ ਮਾਨ ਨੂੰ ਤਾਂ ਇਹ ਨਹੀਂ ਪਤਾ ਲੱਗਦਾ, ਇੱਥੇ ਬਠਿੰਡੇ ਦੇ ਵਿੱਚ ਆਉਂਦਾ ਉਹ ਨਹਿਰ ਝੀਲਾਂ ਦੇ ਕੋਲੇ, ਉਹਨੂੰ ਲੋਕਾਂ ਦੀਆਂ ਸਮੱਸਿਆਵਾਂ ਦਾ ਕੀ ਪਤਾ? ਅੱਖ 'ਚ ਉਹਦੇ ਟੂਟੀ ਵੱਜਦੀ ਹੈ, ਕਾਲੀ ਐਨਕ ਉਹਦੇ ਲੱਗੀ ਹੋਈ, ਉਹਨੂੰ ਲੋਕ ਤਾਂ ਦਿਸਦੇ ਨਹੀਂ, ਉਹਨੂੰ ਤਾਂ ਕਾਰਪੋਰੇਟ ਦਿਸਦੇ ਆ, ਕਾਰਪੋਰੇਟ ਦਿਸਦੇ ਆ। ਉਹਨਾਂ ਵਾਸਤੇ ਇੱਥੋਂ ਦੇ ਗਲੀਚੇ ਵਸਾਉਂਦਾ, ਅੰਮ੍ਰਿਤਸਰ ਦੇ ਵਿੱਚ ਜੀ ਟਵੰਟੀ ਮੀਟਿੰਗ ਕਰਾਉਂਦਾ, ਡੇਢ ਸੌ ਕਰੋੜ ਰੁਪਈਆ ਲੋਕਾਂ ਦੇ ਖਜ਼ਾਨੇ ਚੋਂ ਉਹਨਾਂ ਦੀ ਆਇਓ ਭਗਤ ਤੇ ਲਾਉਂਦਾ। ਉਹਨੂੰ ਆਹ ਲੋਕ ਥੋੜਾ ਦਿਖਦੇ ਨੇ, ਇਹ ਲੋਕ ਨਹੀਂ ਦਿਖਦੇ ਉਹਨੂੰ, ਉਹਨੂੰ ਦਿਖਦੇ ਆ ਕਾਰਪੋਰੇਟ।
ਉਹਨੂੰ ਦੇਖਦੇ ਇੱਥੋਂ ਦੇ ਜਿਹੜੇ ਤਕੜੇ ਅਫਸਰ ਹੈ, ਜੰਗੀਰਦਾਰ ਹੈ, ਸਰਮਾਏਦਾਰ ਹੈ, ਉਹ ਦੇਖਦੇ ਅਡਾਨੀ ਅੰਬਾਨੀ, ਅਸੀਂ ਲੋਕ ਨਹੀਂ ਦੇਖਦੇ। ਤੇ ਇਹ ਗੱਲ ਸਾਬਤ ਹੈ, ਸਹੀ ਸਾਬਤ ਕੀਤੀ ਹੈ ਕਿ ਉਹ ਲੋਕਾਂ ਦਾ ਨਹੀਂ, ਉਹ ਜੋਕਾਂ ਦਾ ਹੈ। ਲੋਕ ਆਪ ਇਕੱਠੇ ਹੋ ਕੇ ਆਪਦਾ ਕੁਝ ਬਣਾ ਸਕਦੇ ਆ। ਕੱਲੇ ਕੱਲੇ ਲੋਕਾਂ ਦੇ ਮਗਰ, ਕੱਲੇ ਕੱਲੇ ਤਬਕੇ ਦੇ ਮਗਰ ਪਿਆ ਹੋਇਆ ਚੰਦ ਭਾਨ ਦੇ ਵਿੱਚ ਜਿਵੇਂ ਉਹਨੇ ਜ਼ਬਰ ਕਰਾਇਆ, ਐਤਕੀ ਉਹਨੇ ਕਿਸਾਨਾਂ ਦੇ ਉੱਪਰ ਵੀ ਉਵੇਂ ਹੀ ਜ਼ਬਰ ਕਰਾਇਆ। ਪਰ ਅਸੀਂ ਇਸ ਜ਼ਬਰ ਦਾ ਉਹਨੂੰ ਬਾਰਾਂ ਤਰੀਕ ਨੂੰ ਮੂੰਹ ਤੋੜਮਾ ਜਵਾਬ ਦੇਵਾਂਗੇ।
ਕੀ ਕੁਛ ਹੁੰਦਾ, ਜਿਵੇਂ ਇਹਨਾਂ ਨੇ ਦੱਸਿਆ ਕਿ ਬਾਹਰ ਇੰਨਾ ਤਸ਼ੱਦਦ ਹੋਇਆ, ਜੇਲ੍ਹ ਦੇ ਵਿੱਚ ਕੈ- ਕੈਸਾ ਤੁਹਾਡੇ ਨਾਲ ਵਿਵਹਾਰ ਕੀਤਾ ਗਿਆ?
ਜੇਲ੍ਹ ਦੇ ਵਿੱਚ ਜਦੋਂ ਵੀ ਅਸੀਂ ਗਏ ਆ, ਕੋਈ ਉੱਥੇ ਜੇਲ੍ਹ ਦੇ ਵਿੱਚ ਪਾਣੀ ਦਾ ਪ੍ਰਬੰਧ ਨਹੀਂ ਹੈਗਾ। ਕੋਈ ਸਾਨੂੰ ਉੱਥੇ ਉਹਨਾਂ ਨੇ ਜਿਹੜੀਆਂ ਜਦੋਂ ਵੀ ਬੰਦੇ ਨੂੰ ਗ੍ਰਿਫਤਾਰ ਕਰਕੇ ਲਿਜਾਂਦੇ ਆ, ਕੈਦੀ ਬਣਾ ਕੇ ਲਿਜਾਂਦੇ ਆ, ਕੋਈ ਕਿਸੇ ਤਰ੍ਹਾਂ ਦਾ ਸਾਨੂੰ ਉੱਥੇ ਪ੍ਰਬੰਧ ਨਹੀਂ ਕੀਤਾ ਗਿਆ। ਉੱਥੇ ਜਦੋਂ ਅਸੀਂ ਆਪਦੀ ਮੰਗ ਤੇ ਬੋਲੇ ਆ, ਉਦੋਂ ਸਾਨੂੰ ਉੱਥੇ ਬਰਤਨ ਦਿੱਤੇ ਗਏ ਨੇ, ਉਦੋਂ ਹੀ ਸਾਨੂੰ ਉੱਥੇ ਜਿਹੜਾ ਪਾਣੀ ਦਾ ਕੈਂਪਰ ਦਿੱਤਾ ਗਿਆ ਹੈਗਾ। ਵੀ ਜਾਣੀ ਜੇ ਕਹਿਣਾ ਹੋਵੇ, ਜੇਲ੍ਹ ਦੇ ਵਿੱਚ ਵੀ ਉਹਨਾਂ ਦਾ ਉਹ ਕੋਈ ਬਾਹਲਾ ਵਧੀਆ ਖਾਣ ਪੀਣ ਨਹੀਂ ਹੈਗਾ। ਜੋ ਵੀ ਅਸੀਂ ਆਪਦੀ ਚਾਹ ਦਾ ਪ੍ਰਬੰਧ ਕਰਵਾਇਆ, ਆਮ ਕੈਦੀਆਂ ਦੇ ਨਾਲ ਦੀ ਸਾਨੂੰ ਉਹ ਚਾਹ ਦਿੰਦੇ ਸੀਗੇ। ਅਸੀਂ ਕਿਹਾ ਵੀ ਅਸੀਂ ਇਹ ਚਾਹ ਨਹੀਂ ਪੀਣੀ, ਸਾਡਾ ਅਸੀਂ ਕੋਈ ਕ੍ਰਾਈਮ ਨਹੀਂ ਕਰਕੇ ਆਏ, ਅਸੀਂ ਸਿਆਸੀ ਕੈਦੀ ਆ, ਸਾਨੂੰ ਉਹ ਸਾਡੀਆਂ ਜਿਹੜੀਆਂ ਬਣਦੀਆਂ ਸਹੂਲਤਾਂ ਸਾਨੂੰ ਉਹ ਦਿੱਤੀਆਂ ਜਾਣ। ਜਿੰਨਾ ਵੀ ਅਸੀਂ ਉੱਥੇ ਭਿੜ ਕੇ ਆਪਦਾ ਖਾਣ ਪੀਣ ਦਾ ਪ੍ਰਬੰਧ ਹੈ ਜਿਹੜਾ ਉਹ ਕਰਵਾਇਆ ਹੈਗਾ।
ਹੂੰ ਹੋਰ ਹੋਰ ਕਿਸੇ ਦਾ ਵਿਵਹਾਰ ਕੋਈ ਇਦਾਂ ਤਾਂ ਨਹੀਂ ਜਿਵੇਂ ਬਾਹਰ ਰਿਹਾ ਉਹ ਅੰਦਰ ਵੀ ਵੈਸਾ ਹੀ ਸੀ?
ਨਹੀਂ, ਅੰਦਰ ਨਹੀਂ ਸੀ ਉਹ ਪਰਿਵਾਰ, ਉਹ ਠੀਕ ਸੀਗਾ। ਜਦੋਂ ਅਸੀਂ ਡਿਪਟੀ ਨੂੰ ਮਿਲੇ ਕੱਲ, ਡਿਪਟੀ ਕਹਿੰਦੀ ਮੈਨੂੰ ਦੱਸੋ ਤੁਹਾਡੇ ਫੋਨ ਆ ਰਹੇ ਨੇ ਬਾਹਰੋਂ ਬਾਰ-ਬਾਰ ਵੀ ਸਾਡੀਆਂ ਕੈਦਨਾਂ ਨੂੰ ਚੱਜ ਦਾ ਖਾਣਾ ਨਹੀਂ ਦਿੱਤਾ ਜਾਂਦਾ, ਸੋਨੂੰ ਕੀ ਨਹੀਂ ਦਿੱਤਾ ਜਾਂਦਾ, ਸੋਨੂੰ ਸਾਰੇ ਕੈਦੀਆਂ ਦੇ ਨਾਲ ਦਾ ਹੀ ਦਿੱਤਾ ਜਾਊਗਾ। ਅਸੀਂ ਕਿਹਾ ਫਿਰ ਜੇ ਇਸ ਗੱਲ ਦੀ ਗੱਲ ਕਰਦੇ ਹੋ ਤੁਸੀਂ ਵੀ ਸਾਰੇ ਕੈਦੀਆਂ ਨੂੰ ਦਿੱਤਾ ਜਾਊਗਾ, ਜਿਹੜੀ ਚੱਕਾਂ ਦੇ ਵਿੱਚੋਂ ਕੁੜੀ ਮਹਿਲਾ ਕਾਂਸਟੇਬਲ ਫੜ ਕੇ ਲੈ ਕੇ ਆਏ ਹੋ ਮਨ ਅਮਨਦੀਪ ਕੌਰ, ਉਹਨੂੰ ਤੁਸੀਂ ਜਿਹੜਾ ਬੈਰਕ ਦੇ ਵਿੱਚ ਰਜਾਈ ਛੱਡ ਕੇ ਆਏ ਹੋ, ਜਿਹੜਾ ਉਹਦਾ ਬੈਗ ਹੈ ਉਹ ਬੈਰਕ ਦੇ ਵਿੱਚ ਰਖਾ ਕੇ ਆਏ ਹੋ, ਉਹਨੂੰ ਕੁੱਲ ਚੀਜ਼ ਬੈਰਕ ਦੇ ਵਿੱਚ ਜਾਂਦੀ ਹੈ, ਉਹਨੂੰ ਤਾਂ ਤੁਸੀਂ ਸਨਮਾਨ ਨਾਲ ਲੈ ਕੇ ਸਾਰਾ ਚੀਜ਼ ਸਨਮਾਨ ਨਾਲ ਦਿੰਦੇ ਹੋ, ਉਹ ਸਨਮਾਨਯੋਗ ਹੈ। ਕਹਿੰਦੀ ਇਸ ਨੂੰ ਤੁਸੀਂ ਸਨਮਾਨ ਮੰਨਦੇ ਹੋ? ਮੈਂ ਕਿਹਾ ਸਾਡੀਆਂ ਨਜ਼ਰਾਂ ਦੇ ਵਿੱਚ ਜੋ ਆਇਆ, ਆਮ ਕੈਦੀ ਹੈ ਜਿਹੜੇ, ਉਹਨਾਂ ਨਾਲੋਂ ਇੱਕ ਵੱਖਰਾ ਉਹਦਾ ਅਮਨਦੀਪ ਦਾ ਜਾਣੀ ਉੱਥੇ ਸਵਾਗਤ ਕੀਤਾ ਗਿਆ। ਕਹਿੰਦੀ ਮੈਂ ਇਹਨੂੰ ਸਵਾਗਤ ਨਹੀਂ ਮੰਨਦੀ, ਤੁਸੀਂ ਮੇਰੇ ਨਾਲ ਧੀਮੀ ਆਵਾਜ਼ ਦੇ ਵਿੱਚ ਗੱਲ ਕਰੋ। ਅਸੀਂ ਕਿਹਾ ਸਾਡੀਆਂ ਆਵਾਜ਼ਾਂ ਹੀ ਇਹੋ ਜਿਹੀਆਂ ਨੇ, ਪਤਾ ਨਹੀਂ ਤੈਨੂੰ ਜਾਤੀ ਕਿਉਂ ਸਾਡੀ ਆਵਾਜ਼ ਰੜਕ ਰਹੀ ਹੈ। ਤਾਂ ਅਸੀਂ ਉਸ ਗੱਲ ਦਾ ਉਹਨੂੰ ਜਵਾਬ ਦਿੱਤਾ ਵੀ ਜੇ ਸਾਡੀ ਗੱਲ ਤੈਨੂੰ ਨਹੀਂ ਠੀਕ ਲੱਗਦੀ ਵੀ ਸਾਨੂੰ ਆਹ ਚ ਸਹੂਲਤਾਂ ਚਾਹੀਦੀਆਂ ਨੇ, ਫਿਰ ਠੀਕ ਆ, ਸਾਡੇ ਨਾਲ ਗੱਲ ਕਰਨੀ ਬੰਦ ਕਰ।
ਹੂੰ ਪ੍ਰਧਾਨ ਜੀ, ਕੀ ਲੱਗਦਾ ਹੈ ਕਿ ਐਸੀਆਂ, ਜਿਵੇਂ ਭੈਣ ਨੇ ਵੀ ਗੱਲ ਕਰੀ ਹੈ, ਕਿ ਇਹ ਚੀਜ਼ਾਂ ਡੱਕ ਸਕਦੀਆਂ ਨੇ, ਇਹ ਚੀਜ਼ਾਂ ਡੱਕ ਸਕਦੀਆਂ ਨੇ, ਲ- ਆਵਾਜ਼ ਨੂੰ ਦੱਬ ਸਕਦੀਆਂ ਨੇ, ਬੋਲਣੋਂ ਰੋਕਿਆ ਜਾ ਸਕਦਾ ਜੇਲ੍ਹਾਂ ਦੇ ਨਾਲ ਜਿਸ ਤਰ੍ਹਾਂ ਦੇ ਨਾਲ, ਹਾਲਾਂਕਿ ਹੁਣ ਬਿਨਾਂ ਕਿਸੇ ਸ਼ਰਤ ਤੋਂ ਰਿਹਾਈ ਜਿਹੜੀ ਹੈਗੀ ਹੋਈ ਹੈ, ਪਰ ਦੱਬਿਆ ਜਾ ਸਕਦਾ ਹੈ?
ਇਹ ਤਾਂ ਜੀ ਹਰ ਜਾਬਰ ਨੂੰ ਨਾ ਬਹੁਤ ਵੱਡਾ ਭੁਲੇਖਾ ਹੁੰਦਾ ਹੈ ਕਿ ਧੱਕੇ ਨਾਲ, ਜ਼ਬਰ ਨਾਲ ਹੱਕ ਸੱਚ ਦੀ ਆਵਾਜ਼ ਦੇ ਗਲ ਗੂਠਾ ਦੇ ਦਿੱਤਾ ਜਾਊਗਾ। ਇਹ ਬਾਬਰ ਨੂੰ ਵੀ ਸੀ, ਇਹ ਔਰੰਗਜ਼ੇਬ ਨੂੰ ਇਹ ਵਹਿਮ ਸੀ, ਇਹੀ ਵਹਿਮ ਬਰਤਾਨੀਆ ਹਕੂਮਤ ਨੂੰ ਸੀ ਜਦੋਂ ਜਲਿਆਂਵਾਲਾ ਬਾਗ ਦਾ ਕਾਂਡ ਰਚਾਇਆ ਗਿਆ। ਤੇ ਇਹੀ ਹਕੂਮਤ ਵੱਖ-ਵੱਖ ਮੌਕਿਆਂ ਦੇ ਉੱਤੇ ਇਹੀ ਭਰਮ ਆ ਜਿਹੜਾ ਬਾਦਲਾਂ ਨੇ ਵੀ ਪਾਲਿਆ, ਕਾਂਗਰਸ ਨੇ ਵੀ ਪਾਲਿਆ, ਤੇ ਉਹੀ ਭਰਮ ਹੁਣ ਭਗਵੰਤ ਮਾਨ ਪਾਲ ਰਿਹਾ, ਇਹੀ ਭਰਮ ਮੋਦੀ ਪਾਲ ਰਿਹਾ। ਜੇ ਜ਼ਬਰ ਦੇ ਨਾਲ ਲੋਕਾਂ ਨੂੰ ਦਬਾਇਆ ਜਾ ਸਕਦਾ ਹੁੰਦਾ ਤਾਂ ਫਿਰ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣੇ ਜਾਣ ਤੋਂ ਬਾਅਦ ਤਾਂ ਫਿਰ ਇੱਥੇ ਆਵਾਜ਼ਾਂ ਨਾ ਉੱਠਦੀਆਂ, ਬੰਦਾ ਸਿੰਘ ਬਹਾਦਰ ਹੋਣੀ ਆ ਕੇ ਸਰਹੰਦ ਦੀ ਇੱਟ ਨਾਲ ਇੱਟ ਨਾ ਖੜਕਾਉਂਦੇ। ਇਸ ਕਰਕੇ ਇਹਦਾ ਜਿਵੇਂ ਕਿਸੇ ਕਵੀ ਨੇ ਬਹੁਤ ਸੋਹਣੇ ਸ਼ਬਦ ਲਿਖਿਆ ਕਿ ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਆ ਹੁਣ ਮੂੰਹ ਦੀ ਖਾ ਕੇ ਇਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ। ਔਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਗੱਲਾਂ ਬਾਤਾਂ ਚੱਲੀਆਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ, ਤਾਂ ਉਦੋਂ ਉਹ ਕਹਿੰਦੇ ਸੀ ਵੀ ਬਾਕੀ ਸਭ ਨੂੰ ਛੱਡ ਦਿੰਦੇ ਆ, ਬਿੰਦੂ ਤੇ ਪਰਮਜੀਤ ਨੂੰ ਨਹੀਂ ਛੱਡ ਦੇਗੇ, ਸਾਡੀ ਐਸਐਸਪੀ ਨਹੀਂ ਮੰਨਦੀਗੀ। ਤੇ ਅਸੀਂ ਉਹਦੇ ਕਿਹਾ ਸੀ ਵੀ ਆਪਦੀ ਐਸਐਸਪੀ ਨੂੰ ਕਹਿ ਦਿਓ ਵੀ ਜੇ ਉਹਦੇ 'ਚ ਤੰਤ ਆ ਤਾਂ ਫਾਹੇ ਲਵਾ ਦੇ ਇਹਨਾਂ ਨੂੰ, ਜੇ ਉਹਦੇ 'ਚ ਤੰਤ ਆ ਤਾਂ ਉਮਰ ਭਰ ਵਾਸਤੇ ਜੇਲ੍ਹ 'ਚ ਰੱਖ ਲੇ। ਇਹ ਆਪਦੇ ਜਿੰਨੀ ਤਾਕਤ ਆ ਨਾ ਐਸਐਸਪੀ ਉਦੋਂ ਵੱਡੀਆਂ ਗੱਲਾਂ ਕਰਦੀ ਆ, ਇਸ ਕਰਕੇ ਉਹ ਭੁਲੇਖੇ 'ਚ ਆ। ਇਹ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਨਹੀਂ ਜਾ ਸਕਦਾਗਾ, ਲੋਕ ਰੋਹ ਉਦੋਂ ਵਧਣਾ ਤੇ ਇਸ ਲੋਕ ਰੋਹ ਨੇ ਜਿਵੇਂ ਜਿਵੇਂ ਉਬਾਲਾ ਖਾਧਾ ਉਵੇਂ ਉਵੇਂ ਭਗਵੰਤ ਮਾਨ ਦੀ ਹਕੂਮਤ ਨੂੰ ਪਿੱਛੇ ਮੁੜਨਾ ਪੈ ਰਿਹਾ।
ਪਰ ਅ, ਅਧਿਆਪਕਾਂ ਦੇ ਪ੍ਰਦਰਸ਼ਨ ਤੇ ਹਰਜੋਤ ਬੈਂਸ ਹੋਰਾਂ ਦਾ ਵੀ ਪਿਛਲੇ ਦਿਨੀ ਬਿਆਨ ਆਉਂਦਾ, ਉਹ ਇਹ ਕਹਿੰਦੇ ਨੇ ਕਿ ਪਚਾਨਵੇਂ ਪਰਸੈਂਟ ਅਧਿਆਪਕ ਤਾਂ ਖੁਸ਼ ਨੇ, ਪੰਜ ਪਰਸੈਂਟ ਅਧਿਆਪਕ ਨੇ ਪਿਛਲੇ ਪੰਜਾਹ ਸਾਲਾਂ ਤੋਂ ਵੀ ਉਹੀ ਧਰਨੇ ਲਾ ਰਹੇ ਨੇ, ਹੁਣ ਵੀ ਉਹੀ ਲਾ ਰਹੇ ਨੇ ਤੇ ਆਉਂਦੇ ਪੰਜਾਹ ਸਾਲਾਂ ਤੱਕ ਵੀ ਕਹਿੰਦੇ ਇਹੀ ਧਰਨੇ ਲਾਉਂਦੇ ਰਹਿਣਗੇ, ਇਹ ਕਦੇ ਖੁਸ਼ ਨਹੀਂ ਹੋ ਸਕਦੇ।
ਇਹਨੂੰ ਉਲਟ ਕਰਕੇ ਦੇਖ ਲਓ। ਅਸੀਂ ਹਮੇਸ਼ਾ ਹੀ ਕਹਿੰਦੇ ਹੁੰਦੇ ਆ, ਜੋ ਹਾਕਮ ਕਹਿੰਦੇ ਨੇ ਇਸ ਗੱਲ ਨੂੰ ਉਲਟਾ ਕੇ ਦੇਖ ਲਓ। ਜਦੋਂ ਉਹ ਕਹਿੰਦੇ ਆ ਵਿਕਾਸ ਤਾਂ ਉਹ ਵਿਨਾਸ਼ ਆ। ਜਦੋਂ ਉਹ ਕਹਿੰਦੇ ਨੇ ਵੀ ਪਚਾਨਵੇਂ ਪਰਸੈਂਟ ਖੁਸ਼ ਆ ਤਾਂ ਇਹ ਸਮਝ ਲਓ ਪਚਾਨਵੇਂ ਪਰਸੈਂਟ ਨਹੀਂ ਖੁਸ਼ ਉਹਨਾਂ ਕੋਲੋਂ। ਤੇ ਜਿਹੜਾ ਉਹਨਾਂ ਦਾ ਚੇਤਨ ਜੋੜਾ ਮਾਜਰਾ ਉਹ ਅੱਜ ਫਿਰ ਮਾਫੀਆਂ ਮੰਗੀ ਜਾਂਦਾ ਸੀਗਾ। ਉਹਦੇ ਮਾਮਲੇ ਦੇ ਵਿੱਚ ਹਰਜੋਤ ਬੈਂਸ ਖੁਦ ਮਾਫੀਆਂ ਮੰਗੀ ਜਾਂਦਾ। ਤੇ ਇਹ ਹਮੇਸ਼ਾ ਦੇ ਤੌਰ ਦੇ ਉੱਤੇ ਆ, ਇਹ ਪੰਜ ਚਾਰ ਪਰਸੈਂਟ ਲੋਕ ਆ ਜਿਨ੍ਹਾਂ ਨੂੰ ਉਹਨਾਂ ਨੇ ਆਪਦੇ ਨਾਲ ਗੰਢਿਆ ਹੋਇਆ। ਅੱਜ ਦੀਆਂ ਵੀਡੀਓ ਚੱਲ ਰਹੀਆਂ, ਸੁਖਬੀਰ ਮਾਈਸਰਖਾਨਾ ਗਿਆ, ਲੋਕਾਂ ਨੇ ਉਹਨੂੰ ਘੇਰਿਆ ਉੱਥੇ। ਪਿਛਲੇ ਦਿਨਾਂ ਦੇ ਵਿੱਚ ਅਮਨ ਅਰੋੜਾ ਗਿਆ, ਉਹਨੂੰ ਘੇਰਿਆ। ਆ ਜਿਹੜਾ ਸਾਊ ਤੇ ਇਮਾਨਦਾਰ ਤੇ ਕਿਸਾਨਾਂ ਦਾ ਵਕੀਲ ਬਣਨ ਦਾ ਦਾਅਵਾ ਕਰਦਾ ਸ਼ਰੀਫ ਸਿਆਸਤਦਾਨ, ਉਹਦੇ ਨਾਲ ਪਿਛਲੇ ਦਿਨਾਂ 'ਚ ਲੋਕਾਂ ਨੇ ਸਵਾਲ ਜਵਾਬ ਕੀਤੇ ਆ ਗੁਰਮੀਤ ਖੁੱਡੀਆਂ ਨਾਲ। ਇਸ ਕਰਕੇ ਇਹਨਾਂ ਦੀ ਹੁਣ ਪੁੱਠੀ ਗਿਣਤੀ ਲਗਾਤਾਰ ਸ਼ੁਰੂ ਹੋ ਚੁੱਕੀ ਆ ਤੇ ਲੋਕ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨਾਲ ਉਹ ਹਾਲ ਕਰਨਗੇ ਜਿਹੜਾ ਭਾਜਪਾ ਦੇ ਲੀਡਰਾਂ ਨਾਲ ਵੀ ਨਹੀਂ ਹੋਇਆਗਾ। ਇਸ ਕਰਕੇ ਹੁਣ ਇਹ ਚੰਮਦੀਆਂ ਚਲਾ ਰਹੇ ਆ, ਇਹਨਾਂ ਦੇ ਹੱਥ ਪਾਵਰ ਆ, ਤੇ ਇਹ ਪਾਵਰ ਹਮੇਸ਼ਾ ਨਹੀਂ ਰਹਿੰਦੀ ਹੁੰਦੀਗੀ, ਲੋਕਾਂ ਦੀ ਤਾਕਤ ਨੇ ਹਮੇਸ਼ਾ ਜਿੱਤਣਾ ਹੁੰਦਾ। ਅਨੇਕਾਂ ਹੀ ਘੋਲ ਨੇ ਸਾਡੇ ਜੇਠੂਕਿਆਂ ਦੇ ਵਿੱਚ ਦੋ ਨੌਜਵਾਨ ਕਤਲ ਕਰਤੇ ਸੀ, ਝੰਡਾ ਸਿੰਘ ਸ਼ਿੰਗਾਰਾ ਸਿੰਘ ਹੋਣਾ ਨੂੰ ਰਸਤੇ 'ਚ ਆਉਂਦਿਆਂ ਨੂੰ ਗੱਲਬਾਤ ਕਰਦਿਆਂ ਨੂੰ ਰਾਹ 'ਚੋਂ ਚੱਕ ਲਿਆ ਸੀਗਾ ਤੇ ਬਹੁਤ ਵੱਡੀ ਪੱਧਰ ਤੇ ਗੋਲੀਆਂ ਚਲਾਈਆਂ ਗਈਆਂ ਸੀ ਪਿੰਡ ਦੇ ਉੱਤੇ। ਉਦੋਂ ਵੀ ਸਮਝਿਆ ਜਾਂਦਾ ਸੀਗਾ ਵੀ ਹੁਣ ਨਹੀਂ ਸ਼ਾਇਦ ਬੋਲਿਆ ਜਾਊਗਾ, ਪਰ ਉਦੋਂ ਬਾਅਦ ਦੇ ਵਿੱਚ ਲੋਕਾਂ ਦੀ ਲਹਿਰ ਬਣੀ ਤੇ ਜੇਠੂਕੇ ਕਾਂਡ ਦੇ ਜਿਹੜੇ ਮਜ਼ਦੂਰ ਸ਼ਹੀਦ ਹੋਏ ਉਹਨਾਂ ਦਾ ਖੂਨ ਇਸ ਲਹਿਰ ਦੀਆਂ ਜੜ੍ਹਾਂ ਦੇ ਵਿੱਚ ਖਾਦ ਬਣ ਕੇ ਪਿਆ ਤੇ ਲਹਿਰ ਕਈ ਗੁਣਾ ਅੱਗੇ ਨਾਲੋਂ ਵਧੀ ਫੁੱਲੀ ਆ।
ਚੌਂਕੇ ਦੇ ਵਿੱਚ ਲੰਬੇ ਸਮੇਂ ਤੋਂ ਧਰਨਾ ਪ੍ਰਦਰਸ਼ਨ ਚੱਲ ਰਿਹਾ, ਦੂਸਰੀ ਧਿਰ ਦੇ ਪਿੱਛੇ ਐਡਾ ਐਸਾ ਹੱਥ ਕਿਹੜਾ ਵੱਡਾ ਹੱਥ ਖੜਾ ਕੇ ਹਾਲੇ ਤੱਕ ਮੰਗਾਂ ਨੂੰ ਮੰਨਿਆ ਨਹੀਂ ਜਾ ਰਿਹਾ? ਲਾਠੀ ਚਾਰਜ ਵੀ ਹੋ ਜਾਂਦਾ, ਜੇਲ੍ਹਾਂ ਦੇ ਵਿੱਚ ਵੀ ਸੁੱਟੇ ਤਾਂ ਜਾਂਦਾ, ਉਸ ਤੋਂ ਬਾਅਦ ਫਿਰ ਧਰਨਾ ਵੀ ਖਦੇੜ ਦਿੱਤਾ ਜਾਂਦਾ। ਐਸੀ ਧਿਰ ਕਿਹੜੀ ਖੜੀ ਆ?
ਧਿਰ ਤਾਂ ਉਹਦੇ ਵਿੱਚ ਐਂ ਕਹਿ ਲਓ ਵੀ ਜਿਹੜਾ ਉਹ ਗੁਰਮੇਲ ਆ ਉਹ ਬਹੁਤ ਸਾਫ਼ ਉਹ ਬੀਜੇਪੀ ਦਾ, ਤੇ ਬੀਜੇਪੀ ਤੇ ਆਪ ਪਾਰਟੀ ਦੇ ਬਾਰੇ ਬਹੁਤ ਪਹਿਲਾਂ ਤੋਂ ਲੋਕ ਕਹਿੰਦੇ ਆ ਬੀਜੇਪੀ ਦੀ ਬੀ ਟੀਮ ਆ। ਦੂਜੀ ਗੱਲ ਭ੍ਰਿਸ਼ਟਾਚਾਰ ਦਾ ਇਹ ਕਹਿੰਦੇ ਆ ਵੀ ਜ਼ੀਰੋ ਟੋਲਰੈਂਸ ਆ ਸਾਡੀ, ਭਗਵੰਤ ਮਾਨ ਬੋਲਦਾ। ਤੇ ਇੱਥੇ ਭ੍ਰਿਸ਼ਟਾਚਾਰ ਦੇ ਸਾਹਮਣੇ ਮਾਮਲੇ ਆ, ਮੈਂ ਤੁਹਾਨੂੰ ਦਿਖਾ ਦਿੰਦਾ। ਮੈਂ ਤਾਂ ਚਾਹੂੰਗਾ ਕਿ ਤੁਸੀਂ ਇਸ ਚਿੱਠੀ ਨੂੰ ਜ਼ਰੂਰ ਆਪਦੇ ਚੈਨਲ ਦੇ ਉੱਤੇ ਦਿਖਾਓ। ਇਹਨਾਂ ਨੇ ਡੀਸੀ ਨੇ ਜਿਹੜੀ ਰਿਪੋਰਟ ਜਾਰੀ ਕੀਤੀ ਹੋਈ ਆ ਉਹਦੇ ਵਿੱਚ ਉਹਨਾਂ ਨੇ ਭ੍ਰਿਸ਼ਟਾਚਾਰ ਦੇ ਤਿੰਨ ਵੱਡੇ ਪੁਆਇੰਟ ਦਾਖਲ ਕੀਤੇ ਹੋਏ ਆ। ਉਹਦੇ ਵਿੱਚ ਕਿਹਾ ਹੋਇਆ ਕਿ ਇਹ ਨਿਯਮਾਂ ਤੋਂ ਵੱਧ ਫੀਸਾਂ ਵਸੂਲਦੇ ਆ, ਇਹ ਬੱਚਿਆਂ ਨੂੰ ਵਰਦੀਆਂ ਨਹੀਂ ਦੇ ਰਹੇ, ਇਹ ਬੱਚਿਆਂ ਤੋਂ ਕਿਤਾਬਾਂ ਨਹੀਂ ਦੇ ਰਹੇ, ਇਹ ਬੈਗ ਨਹੀਂ ਦੇ ਰਹੇ, ਤੇ ਅਧਿਆਪਕਾਂ ਨੂੰ ਜਿਹੜੀ ਤਨਖਾਹ ਹੈ ਬਣਦੀ ਉਹਦੇ ਬਾਰੇ ਉਹਨੇ ਗੋਲ-ਮੋਲ ਜੀ ਗੱਲ ਕੀਤੀ ਹੈ ਕਿ ਇਹ ਵੀ ਦੋਸ਼ ਆ, ਇਸ ਕਰਕੇ ਇਸ ਵੀ ਜਿੰਨੀ ਤਨਖਾਹ ਬਣਦੀ ਆ ਉਦੋਂ ਘੱਟ ਦਿੱਤੀ ਜਾਂਦੀ ਆ ਉਹਨਾਂ ਨੂੰ, ਤੇ ਇਸ ਕਰਕੇ ਸਾਨੂੰ ਉੱਪਰਲੇ ਅਧਿਕਾਰੀ ਇਹਦੇ ਮਾਮਲੇ ਦੇ ਵਿੱਚ ਜਿਹੜਾ ਹੈਗਾ ਅਗਲੀ ਕਾਰਵਾਈ ਦੇ ਨਿਰਦੇਸ਼ ਦੇਣ। ਇਸ ਲਈ ਸਭ ਤੋਂ ਵੱਡਾ ਭ੍ਰਿਸ਼ਟਾਚਾਰ ਇੱਥੇ ਹੋ ਰਿਹਾ। ਤੇ ਜੇ ਭਗਵੰਤ ਮਾਨ ਦੀ ਜ਼ੀਰੋ ਟੋਲਰੈਂਸ ਆ ਉਸ ਮਾਮਲੇ ਦੇ ਵਿੱਚ, ਤਾਂ ਫਿਰ ਉਹਨਾਂ ਨੂੰ ਮੈਨੇਜਮੈਂਟ ਨੂੰ ਫੜ ਕੇ ਅੰਦਰ ਕੀਤਾ ਹੋਣਾ ਚਾਹੀਦਾ ਸੀ ਹੁਣ ਤੱਕ ਤਾਂ। ਤੁਹਾਡੇ ਡੀਸੀ ਦੀ ਚਿੱਠੀ ਆ, ਇਨਕੁਆਰੀ ਆਈ ਹੋਈ ਆ ਹੇਠਾਂ ਤੋਂ, ਤੇ ਇਹ ਉੱਪਰ ਤੱਕ ਪਹੁੰਚੀ ਹੋਈ ਆ ਇਨਕੁਆਰੀ ਦੀ ਰਿਪੋਰਟ, ਜਿਹਦਾ ਮਤਲਬ ਆ ਭ੍ਰਿਸ਼ਟਾਚਾਰ ਦੇ ਵਿੱਚ ਇਹ ਸਾਰੇ ਪੂਰੀ ਤਰ੍ਹਾਂ ਦੇ ਨਾਲ ਗਲਤਾਨ ਆ, ਰੰਗੇ ਹੋਏ ਆ, ਉਹ ਹਿੱਸਾ ਹੇਠਾਂ ਤੋਂ ਲੈ ਕੇ ਉੱਪਰ ਤੱਕ ਪਹੁੰਚਦਾ ਹੈ। ਇਸੇ ਕਰਕੇ ਜਿਹੜੀ ਆ ਕਾਰਵਾਈ ਉਹਨਾਂ ਦੇ ਖਿਲਾਫ ਨਹੀਂ ਕੀਤੀ ਜਾ ਰਹੀ। ਤੇ ਜਿਹੜੀ ਗਾ ਸਰਕਾਰਾਂ ਨੂੰ ਇਹ ਪਾਣੀ ਪੀ ਪੀ ਕੇ ਭੰਡਦਾ ਸੀ ਭਗਵੰਤ ਮਾਨ ਸਰਕਾਰ, ਅਸੀਂ ਇਹ ਨਹੀਂ ਕਹਿੰਦੇ ਵੀ ਉਹ ਸਰਕਾਰਾਂ ਚੰਗੀਆਂ ਸੀ, ਉਹ ਸਰਕਾਰਾਂ ਮਾੜੀਆਂ ਸੀ। ਉਹਨਾਂ ਨੇ ਮਾੜੀਆਂ ਹੋਣ ਕਰਕੇ ਜਿਹੜੀ ਹਕੂਮਤ ਆ ਉਹ ਬਦਲੀ ਆ ਤੇ ਲੋਕਾਂ ਨੇ ਇਹਨਾਂ ਦੇ ਗੱਲਾਂ ਦੇ ਵਿੱਚ ਆ ਕੇ ਇਹਨਾਂ ਨੂੰ ਐਡਾ ਵੱਡਾ ਬਹੁਮਤ ਦਿੱਤਾ। ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਹੀ ਦੋਸ਼ਾਂ ਦੇ ਵਿੱਚ ਆਦਰਸ਼ ਸਕੂਲ ਤਿੰਨ ਨੇ ਜਿਹੜੇ, ਉਹ ਦੋ ਫਰੀਦਕੋਟ ਜ਼ਿਲ੍ਹੇ ਦੇ ਆ, ਮਿੱਡੂ ਮਾਨ ਦਾ ਸਕੂਲ ਆ ਇੱਕ ਪੱਕੇ ਦਾ ਤੇ ਇੱਕ ਮੋਗੇ ਦਾ ਰਣਸ਼ੀ ਕਲਾਂ ਦਾ ਸਕੂਲ ਆ। ਇਹਨਾਂ ਹੀ ਦੋਸ਼ਾਂ ਦੇ ਤਹਿਤ ਉਹਨਾਂ ਦੀਆਂ ਮੈਨੇਜਮੈਂਟਾਂ ਭੰਗ ਕੀਤੀਆਂ ਗਈਆਂ ਤੇ ਉਹਨਾਂ ਦਾ ਜਿਹੜਾ ਸਾਰੇ ਦਾ ਸਾਰਾ ਪ੍ਰਬੰਧ ਆ ਉਹ ਸਰਕਾਰੀ ਹੱਥਾਂ 'ਚ ਲਿਆ ਗਿਆ ਇੱਕ ਵਾਰੀ। ਤੇ ਪਰ ਭਗਵੰਤ ਮਾਨ ਦਾ ਉਦੋਂ ਗਾਂਹ ਜਾ ਵੜਿਆ ਚਾਰ ਕਰਮਾ, ਉਹ ਕਹਿੰਦਾ ਵੀ ਮੈਂ ਨਹੀਂ ਇਹਨਾਂ ਭ੍ਰਿਸ਼ਟਾਚਾਰੀਆਂ ਨੂੰ ਹੱਥ ਲੱਗਣ ਦਿੰਦਾ, ਜਿਹੜੇ ਭ੍ਰਿਸ਼ਟਾਚਾਰੀਆਂ ਦੇ ਖਿਲਾਫ ਬੋਲਣਗੇ ਇਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਟੰਗੂਗਾ। ਇਸ ਲਈ ਭ੍ਰਿਸ਼ਟਾਚਾਰੀਆਂ ਨੂੰ ਖੁੱਲੀ ਛੁੱਟੀ ਦੇ ਰਹੇ ਆ। ਉਹਦਾ ਕੋਈ ਮਾੜਾ ਮੋਟਾ ਹੇਠੋਂ ਤਹਿਸੀਲਦਾਰ ਫੜ ਲਿਆ, ਕੋਈ ਪਟਵਾਰੀ ਫੜ ਲਿਆ, ਉਹਦੇ ਨਾਂ ਦੇ ਉੱਤੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗਿਆ ਹੋਇਆ। ਤੇ ਇਹ ਬਹੁਤ ਸਪਸ਼ਟ ਆ, ਪਿਛਲੇ ਦਿਨਾਂ ਦੇ ਵਿੱਚ ਜੀ ਇੱਕ ਚੱਲਦੀ ਰਹੀ ਆ, ਵਿਧਾਨ ਸਭਾ ਦੇ ਵਿੱਚ ਵੀਡੀਓ ਚੱਲੀ ਹੋਈ ਆ ਕਿ ਠੇਕੇਦਾਰੀ ਪ੍ਰਬੰਧ ਆ ਜਿਹੜਾ ਇਹ ਬਹੁਤ ਖਤਰਨਾਕ ਆ, ਸਕੂਲਾਂ 'ਚ ਹੋਵੇ ਚਾਹੇ ਕਿਤੇ ਹੋਰ ਹੋਵੇ ਅਸੀਂ ਉਹਨੂੰ ਖਤਮ ਕਰਾਂਗੇ। ਪਰ ਇੱਥੇ ਤਾਂ ਸ਼ਰੇਆਮ ਹੀ ਠੇਕੇਦਾਰ ਆ ਤੇ ਠੇਕੇਦਾਰਾਂ ਨੂੰ ਬਚਾਉਣ ਤੇ ਲੱਗਿਆ ਹੋਇਆ, ਸਭ ਕੁਝ ਠੇਕੇ ਤੇ ਦਿੱਤਾ ਜਾ ਰਿਹਾ, ਚਾਹੇ ਉਹ ਸਰਕਾਰੀ ਹਸਪਤਾਲ ਆ, ਚਾਹੇ ਉਹ ਸਾਡੇ ਜਿਹੜੇ ਪਾਣੀ ਪੀਣ ਦੇ ਵਾਟਰ ਵਰਕਸ ਆ, ਚਾਹੇ ਉਹ ਸੜਕਾਂ ਨੇ, ਚਾਹੇ ਉਹ ਪੀ ਆਰ ਟੀ ਸੀ ਆ, ਕਿਹੜੀ ਚੀਜ਼ ਆ ਜਿਹੜੀ ਠੇਕੇ ਤੇ ਨਹੀਂ ਦਿੱਤੀ ਜਾ ਰਹੀ ਗੀ? ਸਭ ਕੁਝ ਠੇਕੇਦਾਰਾਂ ਦੇ ਹਵਾਲੇ ਆ। ਔਰ ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਦੇ ਨਾਲ, ਪੂਰੀ ਬੇਸ਼ਰਮੀ ਦੇ ਨਾਲ ਜਿਹੜੀਆਂ ਵਿਦੇਸ਼ੀ ਮੁਲਕਾਂ ਦੀਆਂ ਨੀਤੀਆਂ, ਜਿਹੜਾ ਕੰਪਨੀਆਂ ਨੂੰ ਕੁੱਟ ਕੇ ਭਜਾਉਣ ਦੇ ਵਾਸਤੇ ਭਗਤ ਸਿੰਘ ਹੋਣਾ ਨੇ ਕੁਰਬਾਨੀ ਕੀਤੀ ਤੇ ਭਗਤ ਸਿੰਘ ਦੀ ਨਾਂ ਨੂੰ ਬਦਨਾਮ ਕਰਕੇ ਜਿਹੜਾ ਇਹ ਅੱਜ ਉਹਨਾਂ ਹੀ ਕੰਪਨੀਆਂ ਦੇ ਮੂਹਰੇ ਮਤਲਬ ਲਿਖਿਆ ਹੋਇਆ, ਉਹਨਾਂ ਨਾਲ ਜੋਟੀ ਪਾਈ ਹੋਈ ਆ। ਤੇ ਭਗਵੰਤ ਮਾਨ ਨੂੰ ਇਹ ਲੱਗਦੀ ਆ ਗੱਲ ਕਿ ਕਾਰਪੋਰੇਟਾਂ ਦੀ ਸੇਵਾ ਕਰਕੇ ਹੀ ਉੱਪਰਲੀ ਪੌੜੀ ਚੜ੍ਹਿਆ ਜਾ ਸਕਦਾ, ਜਿਵੇਂ ਨਰਿੰਦਰ ਮੋਦੀ ਚੜ੍ਹਿਆ।
ਜੀ, ਆਪਣੇ ਆਖਰੀ ਸਵਾਲ ਹੈ ਹੁਣ ਪ੍ਰਦਰਸ਼ਨ ਦਾ ਵਿਰੋਧ ਜਿਹੜਾ ਇੱਕ ਵਾਰੀ ਖੇਰੂ ਖੇਰੂ ਕਰਤਾ, ਇੱਕ ਵਾਰੀ ਉਠਾਤਾ, ਕੀ ਹੋਊਗਾ ਅੱਗੇ ਉਹਦਾ ਚੌਂਕੇ ਵਾਲਾ?
ਦੇਖੋ, ਅਸੀਂ ਅੰਦਰੋਂ ਆਏ ਆ ਹਨਾ, ਸਾਨੂੰ ਬਾਹਰ ਆ ਕੇ ਪਤਾ ਲੱਗਿਆ ਹੈਗਾ ਕਿ ਜਿਹੜਾ ਜ਼ਬਰ ਹੋਇਆ ਟੀਚਰਾਂ ਤੇ ਹੋਇਆ ਚਾਹੇ ਕਿਸਾਨਾਂ ਤੇ ਹੋਇਆ, ਕਿ ਉਹਦੇ ਜ਼ਬਰ ਦੇ ਖਿਲਾਫ ਬਾਰਾਂ ਤਰੀਕ ਨੂੰ ਵੱਡੀ ਰੈਲੀ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਹੋਰ ਵੀ ਕਿਸਾਨ ਜਥੇਬੰਦੀਆਂ ਨੇ, ਹੋਰ ਜਥੇਬੰਦੀਆਂ ਨੇ, ਉਹ ਸ਼ਾਮਲ ਹੋ ਰਹੀਆਂ ਨੇ ਤੇ ਵੱਡੀ ਪੱਧਰ ਤੇ ਪੰਜਾਬ ਦੇ ਜਿਹੜੇ ਲੋਕ ਹੈ ਉਹ ਇਕੱਠੇ ਹੋ ਕੇ ਜ਼ਬਰ ਵਿਰੋਧੀ ਦਿਨ ਹੈ ਜਿਹੜਾ ਉਹ ਮਨਾ ਰਹੇ ਹੈਗੇ। ਤੇ ਇਸ ਕਰਕੇ ਯਾਨੀ ਕਿ ਅਸੀਂ ਬਾਰਾਂ ਤਰੀਕ ਨੂੰ ਵੱਡਾ ਇਕੱਠ ਹੈ ਜਿਹੜਾ ਜ਼ੋਰ ਨਾਲ ਕਰਾਂਗੇ, ਉਹਦੇ ਵਿੱਚ ਵੱਡੀ ਸ਼ਮੂਲੀਅਤ ਹੈ ਜਿਹੜੀ ਉਹਨੂੰ ਹੋਰ ਔਰਤਾਂ ਨੂੰ ਵੀ ਵੱਧ ਤੋਂ ਵੱਧ ਲਿਆਵਾਂਗੇ ਤੇ ਸਰਕਾਰ ਦੇ ਇਸ ਰਵੱਈਏ ਦੇ ਖਿਲਾਫ ਲੜਾਈਆਂ ਤਿੱਖੀਆਂ ਹੋਣਗੀਆਂ ਤੇ ਅਸੀਂ ਉਹ ਤਿੱਖੀ ਲੜਾਈ ਲਈ ਤਿਆਰ।